ਦੋਸਤੋ, ਆਹ ਉਹ ਬੱਸ ਹੈ ਜਿਹੜੀ ਇਹਨੇ ਛੱਤ ਦੇ ਉੱਤੇ ਬਣਾਈ ਹੈ, ਜਿਹੜੀ ਫੇਮਸ ਹੈ ਇਸ ਟਾਈਮ ਬਜੇਹੜੀ ਪਿੰਡ ਦੇ ਵਿੱਚ ਜੀ। ਤੁਹਾਨੂੰ ਇਹਦੀ ਤਸਵੀਰਾਂ ਦਿਖਾ ਰਿਹਾ ਹਾਂ। ਇਹਨਾਂ ਨੇ ਆਪ ਦੀ ਫੋਟੋ ਵੀ ਲਾਈ ਹੈ, ਤੁਸੀਂ ਦੇਖ ਸਕਦੇ ਹੋ। Daily update ਵਿੱਚ ਦੋਸਤੋ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਮੈਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਅੱਜ ਅਸੀਂ ਆਏ ਹਾਂ ਬਜੇਹੜੀ ਪਿੰਡ ਦੇ ਵਿੱਚ। ਦੋਸਤੋ, ਅੱਜ ਤੋਂ ਦੋ ਮਹੀਨੇ ਪਹਿਲਾਂ, ਮਹੀਨਾ ਦੋ ਕੁ ਮਹੀਨੇ ਪਹਿਲਾਂ ਤੁਹਾਨੂੰ ਇੱਕ ਵੀਡੀਓ ਵਾਇਰਲ ਹੋਈ ਸੀਗੀ ਕਿ ਲਖਵੀਰ ਸਿੰਘ ਜੀ ਹੈ C T U ਦੇ ਵਿੱਚ ਡਰਾਈਵਰ ਜੀ, ਤਾਂ ਉਹਨਾਂ ਨੇ ਇੱਕ ਰੰਧਾਵਾ ਰੋਡ ਹੈ ਜਦੋਂ ਉਹਦੇ ਪੈਚ ਵਰਕ ਦਾ ਕੰਮ ਆਪਦੇ ਕੋਲੋਂ ਪੈਸੇ ਕਰਾਇਆ ਸੀਗਾ। ਕਿ ਅੱਜ ਤੁਹਾਨੂੰ ਅਸੀਂ ਉਹਨਾਂ ਨਾਲ ਮੁਲਾਕਾਤ ਕਰਾਣੀ ਹੈ। ਕਿਉਂ ਕਰਾਣੀ ਹੈ? ਕਾਰਨ ਕਾਰਨ ਇਹ ਹੈ ਕਿ ਅੱਜ ਉਹਨਾਂ ਨੇ ਆਪਣੇ ਘਰ ਦੇ ਉੱਤੇ ਇੱਕ C T U ਨੂੰ ਇੰਨਾ ਕੁ ਪਿਆਰ ਕਰਦੇ ਆ, ਹੱਦ ਤੋਂ ਜ਼ਿਆਦਾ ਪਿਆਰ ਆ ਬੱਸ ਦੇ ਨਾਲ ਉਹਨਾਂ ਨੂੰ, ਕਿ ਉਹਨਾਂ ਦੀ ਪੂਰੀ ਜਿਹੜੀ ਫੈਮਿਲੀ ਆ C T U ਦੇ ਵਿੱਚ ਹੀ ਕੰਮ ਕਰਦੀ ਆ। ਤਾਂ ਅੱਜ ਉਹਨਾਂ ਨੇ ਆਪਣੀ ਛੱਤ ਦੇ ਉੱਤੇ ਸਪੈਸ਼ਲ ਇੱਕ ਬੱਸ ਬਣਾਈ ਹੈ। ਕੈਮਰਾਮੈਨ ਇੱਕ ਵਾਰ ਨਿਗਾਹ ਮਰਵਾਇਓ ਬੱਸ ਦੇ ਉੱਤੇ ਹੀ। ਤੁਸੀਂ ਦੇਖ ਸਕਦੇ ਹੋ ਕਿ ਬੱਸ ਕਿਵੇਂ ਆਪਣੇ ਸ਼ੌਕ ਨਾਲ ਰਾਤ ਨੂੰ ਜਗਦੀ ਹੈ, ਲਾਈਟਾਂ ਵਗੈਰਾ ਸਭ ਕੁਝ ਉਹਨਾਂ ਨੇ ਬਣਾਇਆ ਇਹਦੇ ਵਿੱਚ ਜੀ। ਤਾਂ ਕੈਮਰਾਮੈਨ, ਤਾਂ ਅੱਜ ਹੁਣ ਤੁਹਾਡੀ ਅਸੀਂ ਗੱਲਬਾਤ ਕਰਾਵਾਂਗੇ ਲਖਵੀਰ ਸਿੰਘ ਨਾਲ, ਕੀ ਕਹਿੰਦੇ ਆ ਇਸ ਮੈਟਰ ਦੇ ਬਾਰੇ। ਸਤਿ ਸ਼੍ਰੀ ਅਕਾਲ ਲਖਵੀਰ ਸਿੰਘ ਜੀ। ਲਖਵੀਰ ਸਿੰਘ ਜੀ, ਅੱਜ ਅਸੀਂ ਤੁਹਾਡੇ ਘਰ ਪਹੁੰਚੇ ਹਾਂ। ਤੁਸੀਂ C T U ਨੂੰ ਬਹੁਤ ਪਿਆਰ ਕਰਦੇ ਹੋ, ਦਿਲੋਂ ਪਿਆਰ ਕਰਦੇ ਹੋ, ਤੁਹਾਡੀ ਪੂਰੀ ਫੈਮਿਲੀ C T U ਦੇ ਵਿੱਚ ਕੰਮ ਕਰਦੀ ਹੈ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਦੋ ਹਜ਼ਾਰ ਇੱਕ ਦਾ ਭਰਤੀ ਹਾਂ ਤੇ ਦੋ ਹਜ਼ਾਰ ਇੱਕ ਤੋਂ ਲੈ ਕੇ ਅੱਜ ਤੱਕ ਕਦੀ ਮੇਰਾ ਕੋਈ ਚਲਾਨ ਨਹੀਂ, ਕਦੀ ਐਕਸੀਡੈਂਟ ਨਹੀਂ, ਕਦੀ ਐਬਸੈਂਟ ਨਹੀਂ। ਔਨ ਰੂਟ ਡਿਊਟੀ ਕਰਦਾ ਮੈਂ। ਤੇ ਮੇਰੇ ਮਨ ਦੇ ਵਿੱਚ ਇਹ ਇੱਕ ਖੁਆਇਸ਼ ਸੀ ਵੀ ਮੈਂ ਜਦੋਂ ਰਿਟਾਇਰ ਹੋਵਾਂ ਤਾਂ ਮੈਂ ਆਪਦੇ ਘਰ ਦੇ ਉੱਤੇ C T U ਦੀ ਬੱਸ ਲਾਉਣੀ ਹੈ, ਤੇ ਉਹ ਮੇਰੀ ਖੁਆਇਸ਼ ਹੈ ਅੱਜ ਪੂਰੀ ਹੋ ਗਈ। ਤੇ ਇਹਦੇ ਕਰਕੇ ਮੈਂ ਮੇਰਾ ਭਰਾ ਦਾ ਬੇਟਾ ਉਹ ਵੀ C T U 'ਚ ਕਨੈਕਟਰ ਸੀ, ਤੇ ਉਹ ਕਹਿਣ ਲੱਗਿਆ ਮੈਂ ਬਲਦਾਂ ਦੀ ਜੋੜੀ ਬਣਾਉਣੀ। ਮੈਂ ਕਿਹਾ ਬਲਦਾਂ ਦੀ ਜੋੜੀ ਨਹੀਂ ਆਪਣੇ ਤੇ ਢੁੱਕਦੀ, ਆਪਾਂ ਸਾਰੀ ਫੈਮਿਲੀ C T U 'ਚ ਹੈ, ਵੀ ਆਪਾਂ C T U ਦੀ ਬੱਸ ਬਣਾਵਾਂਗੇ। ਤਾਂ ਉਹਨੂੰ ਮੈਂ ਮਿਸਤਰੀ ਦੇ ਕੋਲ ਬੈਠ ਕੇ ਆਪ ਢਾਂਚਾ ਤਿਆਰ ਕਰਕੇ ਸਾਰਾ ਕੁਛ ਮੈਂ ਆਪ ਕਹਿ ਕੇ ਇੱਕ ਨਾਲ ਲਾਈਟਾਂ ਲਾ ਕੇ, ਇਹ ਦਿਨ ਨਾਲੋਂ ਰਾਤ ਨੂੰ ਵੀ ਵੱਧ ਚਮਕਦੀ ਹੈ, ਦਿਨ ਨਾਲੋਂ ਰਾਤ ਨੂੰ ਵੀ ਵੱਧ ਚਮਕਦੀ ਹੈ।
ਕਿੰਨੇ ਭਰਾ ਹੈ ਜੀ ਤੁਸੀਂ?
ਅਸੀਂ ਚਾਰ ਭਰਾ ਹੈ ਜੀ। ਚਾਰਾਂ ਵਿੱਚ ਤੇ ਦੋ ਭਰਾ ਤਾਂ ਰਿਟਾਇਰ ਹੋ ਗਏ ਤੇ ਮੈਂ ਸਰਵਿਸ ਕਰਦਾ, ਤੇ ਇੱਕ ਭਰਾ ਮੇਰਾ ਦਾ ਬੇਟਾ ਕਨੈਕਟ। ਚੌਥੀ ਹਾਂ ਹਾਂ ਭਾਣਜਾ ਵੀ ਇੱਕ ਮੇਰਾ ਭਤੀਜਾ ਵੀ ਹੈ।
ਅੱਗੋਂ ਭਤੀਜੇ ਵੀ ਤੁਹਾਡੇ C T U ਵਿੱਚ ਹੈ ਜੀ,
ਅਸੀਂ ਤਕਰੀਬਨ ਸਾਰੇ
ਤੇ ਕਬਜ਼ਾ ਹੀ ਕਰਿਆ ਹੋਇਆ ਜੀ ਤੁਸੀਂ C T U ਵਿੱਚ ਹੈ।
ਸੱਤ ਅੱਠ ਬੰਦੇ ਆ। ਕੁਦਰਤੀ ਇਹ ਪਰਮਾਤਮਾ ਦੀ ਕਿਰਪਾ ਹੀ ਜਿਹੜੇ ਪਰਿਵਾਰ ਤੇ, ਤੇ ਸਾਡਾ ਬਾਪੂ ਜੀ ਟਰੱਕ ਡਰਾਈਵਰ ਸੀ, ਇਹਦੇ ਕਰਕੇ ਅਸੀਂ ਸਾਰੇ ਜਾਣੇ ਡਰਾਈਵਰੀ ਲਾਈਨ 'ਚ।
ਬਜੇਹੜੀ ਪਿੰਡ ਦੇ ਵਿੱਚ ਤੁਸੀਂ ਆਪਣੇ ਖੇਤੀਬਾੜੀ ਵੀ ਕਰਦੇ ਹੋ?
ਹਾਂ ਜੀ, ਖੇਤੀਬਾੜੀ ਵੀ ਕਰਦੇ, ਜਿੰਨੀ ਕੁ ਜ਼ਮੀਨ ਆਪਦੀ ਹੈਗੀ ਜੀ, ਦੋ ਢਾਈ ਏਕੜ ਜ਼ਮੀਨ ਹੈ ਤੇ ਉਹਦੇ ਵਿੱਚ।
ਤੁਸੀਂ ਸਮਾਜ ਸੇਵੀ ਵੀ ਕੰਮ ਕਰਦੇ ਨੇ। ਪਿੱਛੇ ਜੇ ਇੱਕ ਜਿਵੇਂ ਰੋਡ ਬਣਾਈ ਸੀ, ਪੈਚ ਵਰਕ ਦਾ ਕੰਮ ਕਰਾਇਆ ਸੀਗਾ, ਤੁਸੀਂ ਆਪਦੇ ਕੋਲੋਂ ਪੈਸੇ ਲਾਏ ਸੀਗੇ ਜੀ।
ਹਾਂ ਜੀ, ਉਹ ਪੈਚ ਵਰਕ ਦੇ ਵੀ ਕੰਮ ਦੀ ਕਿੱਦਾਂ ਸੋਈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਉਹਦੇ ਵਿੱਚ ਦੱਸਿਆ ਸੀ, ਇੱਕ ਸੜਕ ਇੰਨੀ ਟੁੱਟੀ ਵੀ ਸੀ, ਮੈਂ ਡਿਊਟੀ ਨੂੰ ਜਾ ਰਿਹਾ ਸੀ, ਇੱਕ ਰੋੜੇ ਦਾ ਸਰਪੰਚ ਜਾਂਦਾ ਸੀ, ਉਹਦਾ ਰੇਹ ਦਾ ਥੈਲਾ ਗਿਰ ਗਿਆ, ਤਾਂ ਹਜੇ ਮੈਂ ਉਹਦਾ ਥੈਲਾ ਰਖਾਏ ਰਿਹਾ ਸੀ, ਇੰਨੇ ਨੂੰ ਦੋ ਐਕਟਿਵੇ ਤੇ ਮੀਆਂ ਬੀਬੀ ਗਏ, ਉਹ ਗਿਰ ਗਏ। ਮੇਰੇ ਮਨ ਦੇ ਵਿੱਚ ਆਈ ਵੀ ਲੋਕ ਤਾਂ ਕੋਈ ਦੀ ਕੋਈ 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 ਸੇਵਾ ਕਰਦਾ, ਕੋਈ ਕੋਈ ਸੇਵਾ ਕਰਦਾ। ਮੈਂ ਕਿਹਾ ਵੀ ਇਹ ਮੈਂ ਆਪਣੇ ਵੱਲੋਂ ਵੀ ਆਹ ਰੋਡ ਦੀ ਸੇਵਾ ਕਰਾਊਂਗਾ। ਤਾਂ ਹਾਂਜੀ, ਵੀ ਮੈਂ ਆਪਣੇ ਵੱਲੋਂ ਰੋਡ ਦੀ ਸੇਵਾ ਕਰਾਊਂਗਾ। ਤਾਂ ਗਰਮੀਆਂ ਦੇ ਵਿੱਚ ਊਂ ਤਾਂ ਪੈਚ ਵਰਕ ਲੱਗਣੇ ਚਾਹੀਦੇ ਗਰਮੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਮੈਨੂੰ ਕੋਈ ਮਿਲਿਆ ਨਹੀਂ। ਤਾਂ ਉਹ ਤੋਂ ਬਾਅਦ ਸਕਰੋਲਾਂ ਪਰ ਵਾਲੀ ਸੜਕ ਨਵੀਂ ਬਣਦੀ ਸੀ, ਉੱਥੇ ਦੇ ਠੇਕੇਦਾਰ ਨਾਲ ਮੈਂ ਕੰਟੈਕਟ ਕਰਕੇ ਤੇ ਮੈਨੂੰ ਉਹਨੂੰ ਦਿਖਾ ਕੇ ਇਹ ਜੋ ਵੀ ਉਹਦਾ ਐਸਟੀਮੇਟ ਬਣਾ ਕੇ ਮੈਂ ਉਹਦੇ ਹਿਸਾਬ ਨਾਲ ਮੈਂ ਉਹ ਪੈਚ ਵਰਕ ਲਵਾ।
ਕੋਈ ਹੋਰ ਵੀ ਤੁਸੀਂ ਸਮਾਜ ਸੇਵੀ ਕੰਮ ਕਰਦੇ ਰਹਿੰਦੇ ਹੋ?
ਹਾਂ ਹਾਂ, ਸਮਾਜ ਸੇਵੀ ਕੰਮ ਮੈਂ ਤਾਂ ਜੀ ਮੈਂ ਕਾਫੀ ਦੇਰ ਤੋਂ ਕਰਦਾ। ਮੈਂ ਨਾ ਦਰਅਸਲ ਸਾਡੇ ਸਿਟੀ ਦੇ ਵਿੱਚ ਲੰਗਰਾਂ ਵਾਸਤੇ ਪੈਸੇ ਇਕੱਠੇ ਕਰਦੇ ਹੁੰਦੇ ਆ, ਮੈਂ ਉੱਥੇ ਪੈਸੇ ਨਹੀਂ ਦਿੰਦਾ ਕਦੀ ਵੀ। ਤੇ ਮੈਂ ਇੱਕ ਆਪਣਾ ਲ- ਨਿੱਜੀ ਆਪਣਾ ਤੌਰ ਤੇ ਕੰਮ ਤੋਂ ਕਰਿਆ ਵਾ। ਮੈਂ ਅ, ਆਪਣੇ ਸਕੂਲ ਦੇ ਵਿੱਚ ਵਾਟਰ ਕੂਲਰ, ਆਰ ਓ ਤੇ ਮ, ਢੁੱਡੂ ਪੰਪ ਵਗੈਰਾ ਲਵਾ ਕੇ ਮੈਂ ਆਪਣੇ ਸਕੂਲ ਦੇ ਵਿੱਚ ਬਹੁਤ ਵਧੀਆ, ਮ- ਮੈਡਮਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਕਿੰਨਾ ਉਹਦੇ ਹਿਸਾਬ ਨਾਲ ਕੰਮ ਕਰਦੇ ਜੀ।
ਤਾਂ ਕੋਈ ਹੋਰ ਗੱਲ ਕੋਈ ਕਹਿਣਾ ਚਾਹੁੰਦੇ ਹੋ? ਸਿਟੀ ਕੋਈ ਯਾਦਾਂ ਕੋਈ ਤੁਹਾਡੀਆਂ ਜਿਹੜੀਆਂ ਤੁਸੀਂ ਯਾਦ ਕਰਦੇ ਰਹਿੰਦੇ ਹਰ ਵੇਲੇ, ਜਿਹੜਾ ਇੰਨਾ ਪਿਆਰ ਕਿਉਂ ਪਿਆ ਤੁਹਾਡਾ CTU 'ਚ ਨਾਲ?
ਮੇਰਾ CTU ਤਾਂ ਪਿਆਰ ਹੈ ਹੀ ਹੈ, ਸਭ ਤੋਂ ਜ਼ਿਆਦਾ ਮੈਂ ਪਿਆਰ ਆਪਣੀ ਮਾਤਾ ਨਾਲ ਕਰਦਾ।
ਹੂੰ।
ਮੈਂ ਜਦੋਂ ਵੀ ਡਿਊਟੀ ਨੂੰ ਜਾਂਦਾ ਸੀ, ਮੈਂ ਆਪਣੀ ਮਾਤਾ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਇਹ ਕਹਿ ਕੇ ਜਾਂਦਾ ਸੀ ਵੀ ਮਾਤਾ ਜੀ ਮੈਂ ਡਿਊਟੀ ਚੱਲਿਆ। ਤੇ ਜਦੋਂ ਆਉਣਾ, ਜੇ ਸਾਡੀ ਮਾਤਾ ਮੇਰੇ ਨਾਲ ਲੜ ਵੀ ਪੈਂਦੀ ਸੀ ਪਿਆਰ ਦੇ ਵਿੱਚ, ਫਿਰ ਵੀ ਮੈਂ ਮਾਤਾ ਨੂੰ ਆਪਣੀ ਨੂੰ ਇਹ ਕਹਿ ਕੇ ਜਾਂਦਾ ਸੀ ਮੈਂ ਡਿਊਟੀ ਚੱਲਿਆ ਮਾਤਾ। ਅੱਜ ਤੱਕ ਮੇਰੀ ਇੰਨੀ ਪ- ਪਰਮਾਤਮਾ ਦੀ ਕਿਰਪਾ, ਕਦੀ ਅੱਜ ਤੱਕ ਜਿੱਦਣ ਦਾ ਮੇਰਾ ਡਰਾਈਵਿੰਗ ਲਾਇਸੈਂਸ ਬਣਿਆ, ਕਦੀ ਚਲਾਨ ਨਹੀਂ, ਕਦੀ ਐਕਸੀਡੈਂਟ ਨਹੀਂ, ਕਦੀ ਕਿਸੇ ਸਵਾਰੀ ਨਾਲ ਝਗੜਾ। ਮੈਂ ਖਰੜ ਨੂੰ ਚੱਲਦਾ ਪੈਂਤੀ ਨੰਬਰ ਰੂਟ ਤੇ, ਹੁਣ ਮੈਂ ਰਿਟਾਇਰਮੈਂਟ ਦੇ ਕਿਨਾਰੇ ਹਾਂ, ਫਿਰ ਵੀ ਮੈਂ ਉਹ ਗੱਡੀ ਤੇ ਚੱਲਦਾ ਜਿਹੜੀ ਰਾਤ ਨੂੰ ਸਾਢੇ ਦਸ ਵਜੇ ਬੰਦ ਹੁੰਦੀ ਹੈ। ਗਿਆਰਾਂ ਵਜੇ ਮੈਂ ਆਪਣੇ ਘਰ ਆਉਣਾ ਤੇ ਸਵੇਰੇ ਚਾਰ ਵਜੇ ਉੱਠ ਕੇ ਫਿਰ ਡਿਊਟੀ। ਯਾਨੀ ਕਦੀ ਵੀ ਮੈਂ ਅਮ, ਨਜਾਇਜ਼ ਮੈਡੀਕਲ ਨਹੀਂ ਲਿਆ। ਹੁਣ ਥੋੜ੍ਹੀ ਜਿਹੀ ਡਿਸਕ ਦੀ ਪ੍ਰੋਬਲਮ ਕਰਕੇ ਹੁਣ ਮੈਡੀਕਲ ਲਿਆ। ਸਾਰੀ ਸਰਵਿਸ ਦੇ ਵਿੱਚ ਮੈਂ ਕਦੀ ਮੈਡੀਕਲ ਵੀ ਨਹੀਂ ਲਿਆ, ਕਦੀ ਇੱਕ ਦੋ ਵਾਰ ਅਨਲੀਵ ਛੁੱਟੀ ਲਈ ਹੈ, ਨਹੀਂ ਉਹ ਵੀ ਨਹੀਂ ਲਈ, ਤੇ ਨਾ ਹੀ ਕਦੀ ਬਹਾਨਾ ਮਾਰ ਕੇ ਸਪੇਅਰ ਵੀ ਨਹੀਂ ਕਦੀ ਡਿਊਟੀ ਔਨ ਰੂਟ।
ਤੁਹਾਡੇ ਜਿਵੇਂ CTU ਦੇ ਤੁਸੀਂ ਸਵੇਰ ਟਾਈਮ ਜਾਣਾ, ਬ- ਉੱਥੇ ਜਾ ਕੇ ਆਪਣੇ ਯਾਰਾਂ ਦੋਸਤਾਂ ਨੂੰ ਮਿਲਣਾ, ਕਿ ਤੁਹਾਨੂੰ ਕਦੇ ਕਹਿੰਦੇ ਤੁਸੀਂ ਯਾਰ ਲਖਵੀਰ ਯਾਰ ਤਾਂ ਬੱਸ ਲਗਾਈ ਹੈ, ਬੜੀ ਸੋਹਣੀ ਲੱਗਦੀ ਹੈ, ਕੀ ਪਿੰਡ ਵਾਲਿਆਂ ਨੇ ਨੀ ਤੁਹਾਨੂੰ ਕੁਝ ਕਿਹਾ ਹੈ ਇਹ 'ਚ?
ਹਾਂਜੀ, ਹਾਂਜੀ, ਪਿੰਡ ਵਾਲਿਆਂ ਨਾਲ ਵੀ ਬਹੁਤ ਸੁਨੇਹੇ ਆਉਂਦੇ। ਹੁਣ ਤਾਂ ਸਾਡੇ ਬੱਸਾਂ ਵਾਲੇ ਵੀ ਦੇਖ ਕੇ ਲੋਕ ਕੀ ਕਹਿੰਦੇ, ਸਾਡੇ ਡਰਾਈਵਰਾਂ ਦੇ ਮੇਰੇ ਪਾਸ ਫੋਨ ਆਉਂਦੇ ਆ। ਪਹਿਲਾਂ ਤਾਂ ਕਿਸੇ ਨੂੰ ਇਹੀ ਨਹੀਂ ਸੀ ਪਤਾ ਵੀ ਇਹ ਡਰਾ- ਬੱਸ ਬਣਾਈ ਕਿੱਥੇ ਹੈ। ਉਹ ਮੈਂ ਆਪਣੇ ਫੋਟੋ ਖਿੱਚ ਕੇ ਪਾਤੀ ਸੀ ਵੀ ਹੁਣ ਕਈਆਂ ਨੂੰ ਜਦੋਂ ਪਤਾ ਲੱਗੇ ਵੀ ਇਹ ਡਰਾਈਵਰ ਨੇ ਬਣਾਈ ਹੈ, ਆਪਣੇ ਘਰ ਤੇ ਬਣਾਈ ਹੈ। ਹੁਣ ਕਈ ਪੁੱਛਦੇ ਕਿੰਨੇ ਪੈਸੇ ਲੱਗੇ ਯਾਰ, ਕਦੋਂ ਬਣਾਈ ਹੈ, ਕਿੱਕਣਾ ਬਣਾਈ। ਮੈਂ ਕਿਹਾ ਇਹ ਮੈਂ ਆਪਣੇ ਮਿਸਤਰੀ ਦੇ ਕੋਲ ਬੈਠ ਕੇ ਆਪਣੇ ਦਿਮਾਗ ਦੇ ਨਾਲ ਬਣਾਈ ਹੈ, ਵੀ ਇਹ ਤਿੰਨ ਚਾਰ ਬੰਦਿਆਂ ਤੋਂ ਕੰਮ ਕਰਾਇਆ, ਲਾਈਟਾਂ ਕਿਸੇ ਨੇ ਫਿੱਟ ਕਰੀਆਂ, ਪੋਸਟਰ ਕਿਸੇ ਨੇ ਲਾਏ, ਢਾਂਚਾ ਕਿਸੇ ਨੇ ਤਿਆਰ ਕੀਤਾ, ਜਾਣੀ ਮੈਂ ਸਾਰਿਆਂ ਤੋਂ ਕਰਾ ਕੇ ਫਿਰ ਉਹਦੇ ਹਿਸਾਬ ਨਾਲ ਬਣਾਈ। ਔਰ ਆਪ ਸਾਰਾ ਦਿਮਾਗ ਮੈਂ ਆਪ ਦਾ ਵਰਤ ਕੇ ਫਿਰ ਮੈਂ ਹਾਂਜੀ, ਮੈਂ ਇਹਨੂੰ ਪਤਾ ਮੇਰੀ ਕੀ ਪਹਿਲਾਂ ਮੇਰੀ ਇਹ ਸਲਾਹ ਸੀ ਵੀ ਮੈਂ ਨਾ ਇਹਨੂੰ ਫਾਈਬਰ ਦੀ ਬਣਾਵਾਂ।
ਇੰਜੀਨੀਅਰਿੰਗ ਪੂਰੀ ਕਰੀ ਜੀ ਫਿਰ ਹੈਂ।
ਇੱਕ ਮੋਹਾਲੀ ਫੈਕਟਰੀ ਟੋਲੀ ਜਿੱਥੇ ਨਾ ਉਹ ਘੋੜੇ ਘੋੜੇ ਜੇ ਬਣਦੇ, ਮੋਹਾਲੀ ਬਣਦੇ ਇਹਦਾ ਫਾਈਬਰ ਵਾਲਾ। ਮੈਂ ਉਹਨਾਂ ਪਾ ਗਿਆ ਤੇ ਉੱਥੇ ਗਿਆ, ਮੈਡਮ ਕਹਿੰਦੀ ਵੀ ਮੈਂ ਉਹਨੂੰ ਕਿਹਾ ਵੀ ਮੈਂ ਇੱਕਣ ਤੇ ਇੱਕਣਾ ਸਿਟੀ ਦੀ ਬੱਸ ਬਣਾਉਣੀ ਚਾਹੁੰਦਾ, ਫੋਟੋ ਮੇਰੀ ਲਈ ਵੀ ਤੀ ਬੱਸ ਦੀ। ਤੇ ਉਹ ਕਹਿੰਦੀ ਵੀ ਇਹ ਤਾਂ ਸਾਨੂੰ ਢਾਂਚਾ ਤਿਆਰ ਕਰਨਾ ਪੈਣਾ, ਇਹ ਤਾਂ ਬਹੁਤ ਮਹਿੰਗੀ ਪਊ। ਫਿਰ ਮੈਡਮ ਨੂੰ ਕਿਹਾ, ਮੈਂ ਉੱਥੇ ਹੀ ਆਈਡੀਆ ਆ ਗਿਆ ਤਾਂ ਵੀ ਮੇਰੇ ਦਿਮਾਗ ਦੇ ਵਿੱਚ ਵੀ ਐਂ ਢਾਂਚਾ ਬਣਾ ਕੇ ਮੈਡਮ ਮੈਂ ਐਂ ਬਣਾ ਲਵਾਂ। ਮੈਡਮ ਨੇ ਮੈਨੂੰ ਇੱਦਾਂ ਕਰਕੇ ਕਿਹਾ ਜੀ, ਅੰਗੂਠਾ ਕਰਕੇ ਕਹਿੰਦੀ ਗੁੱਡ ਆਈਡੀਆ ਤੇਰਾ, ਕਹਿੰਦੀ ਵੀ ਬਣੂਗਾ। ਉਹ ਤੇ ਮੈਂ ਬਣ ਕੇ ਤਿਆਰ ਕਰ ਲਈ। ਇਹਨੂੰ ਜਦੋਂ ਰਾਤ ਨੂੰ ਜਗਦੀ ਹੈ ਤਾਂ ਇਹ ਦਿਨ ਨਾਲੋਂ ਵੀ ਵਧੀਆ ਲੱਗਦੀ ਹੈ।
ਧੰਨਵਾਦ।
ਹਾਂਜੀ।
ਦੋਸਤੋ, ਜਿਵੇਂ ਕਿ ਅੱਜ ਤੁਹਾਨੂੰ ਦਿਖਾਇਆ ਆ ਲਖਵੀਰ ਸਿੰਘ ਜੀ ਕਿਵੇਂ ਆਪਣੀ ਨੌਕਰੀ ਨਾਲ ਕਿੰਨਾ ਪਿਆਰ ਕਰਦੇ ਆ ਤੇ ਆਪਣੀ ਡਰਾਈਵਰੀ ਨੂੰ ਕਿੰਨਾ ਪਿਆਰ ਕਰਦੇ ਆ, ਤਾਂ ਕਿਵੇਂ ਉਹਨਾਂ ਨੇ ਆਪ ਦੀ ਬੱਸ ਘਰ ਦੇ ਉੱਤੇ ਸਪੈਸ਼ਲ ਲਗਾਈ ਹੈ। ਕਿਉਂ ਲਗਾਈ ਹੈ? ਕਿ ਉਹ ਇੱਕ ਪਿਆਰ ਹੁੰਦਾ ਆ ਡਰਾਈਵਰੀ। ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ, ਉਹ ਕਹਿੰਦੇ ਡਰਾਈਵਰੀ ਕਰਨੀ ਇੰਨੀ ਸੌਖੀ ਨਹੀਂ ਹੈ, ਬੜੀ ਔਖੀ ਹੁੰਦੀ ਹੈ ਕਿ ਬੱਸ ਚਲਾਣੀ, ਇੱਕ ਡਰਾਈਵਰ ਹੁੰਦਾ ਉਹਦੇ ਪਿੱਛੇ ਕਿੰਨੀਆਂ ਸਵਾਰੀਆਂ ਬੈਠੀਆਂ ਹੁੰਦੀਆਂ, ਉਹਦੀ ਜ਼ਿੰਮੇਵਾਰੀ ਹੁੰਦੀ ਆ। ਤਾਂ ਸੋ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਪ੍ਰੀਤਿੰਦਰ ਮੋਹਨ ਪੱਟੀ ਦੇ ਨਾਲ ਤਰਨਜੀਤ ਬੱਤਰਾ, ਧੰਨਵਾਦ।